ਕੇਸ ਜਿਸਟਿਕਲ ਕੀਤਾ ਗਿਆ ਸੀ ਤੇ ਵਿਦਨ 24 ਹੋਅਰਸ ਇੱਕ ਦੋਸ਼ੀ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀ ਉਸ ਤੋਂ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ ਜਿਹਨੇ ਫਾਇਰ ਕੀਤਾ ਸੀ ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤਪ੍ਰਸ਼ਨ ਜੀ ਤੇ ਸਤਨਾਮਪੁਰਾ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਜਸਪ੍ਰੀਤ ਏਲੀਅਸ ਜੱਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਮਾ ਇਹਦੇ ਵਾਰਦਾਤ ਦੇ ਵਿੱਚ ਵਰਤੀ ਗਈ ਇੱਕ ਹੁੰਡਾਈ ਗੱਡੀ ਤੇ ਨਾਲ ਇੱਕ 7.65 mm ਦਾ ਵੈਪਨ ਵੀ ਬਰਾਮਦ ਕੀਤਾ ਹੈ ਇਸ ਦੇ ਨਾਲ ਨਾਲ ਜਿਹੜੇ ਇਸ ਘਟਨਾ ਦੇ ਦੌਰਾਨ ਜੱਸੀ ਦੇ ਨਾਲ ਸੀ ਗੋਲੂ ਕਰਕੇ ਜਿਹੜਾ ਨਾਮ ਹੈ ਇਸ ਬੰਦੇ ਦਾ ਰਾਜਕਰਨ 엘ያስ ਗੋਲੂ ਉਹਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਅਸਲੇ ਨੂੰ ਛਾਪ ਕੇ ਰੱਖਣ ਦੇ ਸੰਬੰਧੀ ਇੱਕ ਚੇਤਨ ਪੁੱਤਰ ਭਗਵਾਨ ਦੀਨ ਵਾਸੀ ਖਜੂਰਲਾ ਨੂੰ ਵੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ ਟੋਟਲ ਚਾਰ ਅਰੈਸਟ ਕੀਤੀਆਂ ਗਈਆਂ ਇਹਨਾਂ ਵਿੱਚੋਂ ਪਹਿਲੀ ਅਰੈਸਟ 24 ਘੰਟੇ ਦੇ ਅੰਦਰ ਕੀਤੀ ਗਈ ਸੀ ਤੇ ਤਿੰਨ ਦੋਸ਼ੀਆਂ ਨੂੰ ਹਮ ਨਾਮਜ਼ਦ ਕਰਕੇ ਅਰੈਸਟ ਕੀਤਾ ਗਿਆ ਇਹਨਾਂ ਨੇ ਕੋਈ ਹੋਰ ਬਾਦਤ ਵੀ ਕੀਤੀ ਹੈ ਜੀ ਇਸ ਦਸਤੇ ਨਾਲ ਜਿਹੜਾ ਇਹਦਾ ਮੇਨ ਦੋਸ਼ੀ ਜੱਸੀ ਹੈ ਇਹਦੇ ਤੋਂ ਹੁਣ ਤੋਂ ਪਹਿਲੇ ਤਿੰਨ ਕੇਸਿਸ ਆਲਰੇਡੀ ਰਜਿਸਟਰਡ ਹੈ ਤੇ ਇਹਨਾਂ ਦੀ ਰੀਸੈਂਟਲੀ ਅਰੈਸਟ ਪਾਈ ਗਈ ਹੈ ਮੁਢਲੀ ਤਫਤੀਸ਼ ਦੇ ਵਿੱਚ ਇਹਨੇ ਹੱਲੇ ਰਿਮਾਨ ਲੈ ਕੇ ਅਸੀਂ ਮੋੜਲੀ ਤਫਤੀਸ਼ ਦੇ ਦੌਰਾਨ ਉਹਨੇ ਹੱਲੇ ਕੋਈ ਰੈਵਿਊਸ਼ਨ ਨਹੀਂ ਕੀਤੀ ਉਹਨਾਂ ਦੀ ਪੁਛਤਾਚ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਹੋਰ ਵੀ ਮਾਮਲੇ ਇਹਦੇ ਸੰਬੰਧੀ ਸਾਡੇ ਸਾਹਮਣੇ ਆਉਣਗੇ ਮੈਡਮ ਇਹਦਾ ਕੀ ਕਾਰਨ ਸੀਗਾ ਵੀ ਉਹਨੇ ਮਤਲਬ ਗੋਲੀ ਕਿਉਂ ਮਰੀ ਜਬਾਤ ਸੀ ਇਹ ਇੱਕ ਪਰਸਨਲ ਐਨਮਿਟੀ ਦਾ ਮੈਟਰ ਸੀ ਦੋਵੇਂ ਆਪਸ ਦੇ ਵਿੱਚ ਜਾਣ ਪਛਾਣ ਸੀ ਜਿਹਦੀ ਡੈਥ ਹੋਈ ਆ ਉਹਦੀ ਤੇ ਇਹਦੀ ਆਪਸ ਦੇ ਵਿੱਚ ਇਕੱਠੇ ਬੈਠੇ ਸੀ ਇਹ ਕਿਸੇ ਗੱਲ ਤੋਂ ਟਕਰਾਅ ਹੋਈ ਤੇ ਟਕਰਾਅ ਤੋਂ ਬਾਅਦ ਇਹਨਾਂ ਦੀ ਥੋੜੀ ਬਹੁਤ ਹਾਥਾਪਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰ ਦਿੱਤੀ ਤੇ ਉਦੀ ਮੌਕੇ ਤੇ ਡੈਥ ਹੋ ਗਈ। ਵੀ ਆਪਾਂ ਨਾਲ ਹੀ ਲਿਆ ਕੇ ਬੈਠੇ ਸੀਗੇ ਅਸਲ ਵਿੱਚ। ਇਹ ਵੈਪਨ ਕਿਉਂ ਆਇਆ? ਦਾ ਵੈਪਨ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕਿਸੇ ਨੂੰ ਫੜਾ ਕੇ ਗਏ ਐ ਤੇ ਜਿਹਨੂੰ ਇਹ ਵੈਪਨ ਹੈਂਡਓਵਰ ਕਰਕੇ ਗਿਆ ਸੀ ਉਹਦੀ ਵੀ ਪੁਲਿਸ ਨੇ ਅਰੈਸਟ ਪਾ ਲਈ ਐ। ਉਹਦਾ ਨਾਮ ਚੇਤਨ ਜਿਹੜਾ ਤੁਹਾਨੂੰ ਹੁਣੇ ਮੈਂ ਦੱਸਿਆ ਜਿਹਨੂੰ ਅਪ੍ਰੀਹੈਂਡ ਕੀਤਾ ਗਿਆ ਪੁਲਿਸ ਵੱਲੋਂ ਉਹ ਹੈ ਬਟ ਇਸ ਚੇਤਨ ਕੋਲੋਂ ਮੌਕੇ ਤੇ ਵੈਪਨ ਨਹੀਂ ਰਿਕਵਰ ਹੋਇਆ ਕੁਝ ਦਿਨ ਪਹਿਲਾਂ ਹੀ ਚਾਰਕ ਦਿਨ ਪਹਿਲੇ ਉਹਦੇ ਕੋਲੋਂ ਇਹ ਵਾਪਸ ਆ ਕੇ ਲੈ ਕੇ ਗਏ ਸੀ ਤੇ ਉੱਥੋਂ ਹੀ ਪੁਲਿਸ ਨੂੰ ਲੀਡ ਮਿਲੀ ਸੀ ਨਹੀਂ ਮੈਡਮ ਜਿਹੜਾ ਇਹਨਾਂ 'ਤੇ ਟਕਰਾਅ ਹੋਈ ਸੀ ਉਸ ਵੇਲੇ ਜਦੋਂ ਆਪਾਂ ਜਿੱਥੇ ਬੈਠੇ ਸੀ ਉਸ ਵੇਲੇ ਉਹਨਾਂ ਕੋਲ ਵੈਪਨ ਉਹਦੇ ਕੋਲ ਸੀ ਠੀਕ ਹੈ ਤੇ ਹੋਰ ਵੀ ਵੈਪਨ ਇਹਨਾਂ ਕੋਲ ਹੋ ਸਕਦੇ ਨਹੀਂ ਬਿਲਕੁਲ ਅਸੀਸ ਕਰਕੇ ਰਿਮਾਂਡ ਲਿਆ ਹੈ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਸਾਹਮਣੇ ਆਉਂਦਾ ਤੁਹਾਨੂੰ ਵੀ ਇਨਤੇ ਬਾਰੇ ਬਲੈਕ ਕਰ ਦੇ ਜੀ ਕੋਈ ਪਤਾ ਨਹੀਂ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਹਲੇ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ ਇਹ ਕੋ ਪ੍ਰੋਪਰ ਗੈਂਗ ਆ ਜੀ ਜਾਂ ਵੈਸੇ ਹੀ ਇਹ ਕਿ ਮੁੰਡੇ ਨੇ ਵੈਸੀ ਰੱਖਿਆ ਹੋਇਆ ਜੀ ਵੈਸੀ ਰੱਖਿਆ ਹੋਇਆ ਪ੍ਰੋਪਰ ਗੈਂਗ ਵਾਲੀ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਜੇ ਹੁਜੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਪ੍ਰੈਸ ਨੂੰ ਵੀ ਅਪਡੇਟ ਕੀਤਾ ਜਾਏਗਾ